ਸੁੱਖਣ ਵਾਲੇ ਪਿੰਡ ਦੇ ਵਿੱਚ ਵੀ ਜਿਵੇਂ ਕਿ ਨੌਜਵਾਨ ਮੁੰਡਾ ਹੁੰਦਾ ਵਾ, ਜਿਹਦਾ ਨਾਂ ਹੁੰਦਾ ਵਾ ਗੁਰਵਿੰਦਰ ਸਿੰਘ, ਅਤੇ ਉਹਦੀ ਘਰ ਵਾਲੀ ਜਿਹੜੀ ਹੁੰਦੀ ਆ ਉਹ ਰੁਪਿੰਦਰ ਕੌਰ ਹੁੰਦੀ ਆ। ਅਤੇ ਲਗਭਗ ਉਹਨਾਂ ਦਾ 2 ਕੁ ਸਾਲ ਪਹਿਲੋਂ ਆ ਵੀ ਵਿਆਹ ਹੋਇਆ ਹੁੰਦਾ ਵਾ, ਅਤੇ ਉਹ ਤੋਂ ਬਾਅਦ 'ਚੋਂ ਉਹਦੀ ਘਰ ਵਾਲੀ ਆ ਜਿਹੜੀ ਉਹ ਕੈਨੇਡਾ ਚਲੀ ਜਾਂਦੀ ਆ, ਅਤੇ ਉੱਥੇ ਜਿਵੇਂ ਕਿ ਹਰਕਮਲ ਸਿੰਘ ਮੁੰਡੇ ਦੇ ਨਾਲ ਵੀ ਉਹਦੀ ਕੋਈ ਗੱਲਬਾਤ ਆ ਜਿਹੜੀ ਹੋ ਜਾਂਦੀ ਆ। ਅਤੇ ਵੀ ਜਿਹੜਾ ਹਰਕਮਲ ਸਿੰਘ ਮੁੰਡਾ ਵਾ ਵੀ ਉਹ ਲਗਭਗ 2018 ਦੇ ਵਿੱਚ ਕੈਨੇਡਾ ਤੋਂ ਆ ਵੀ ਉਹ ਡਿਪੋਰਟ ਹੋ ਜਾਂਦਾ ਵਾ, ਅਤੇ ਜਿਹੜੀ ਇਹ ਰੁਪਿੰਦਰ ਕੌਰ ਆ ਵੀ ਇਹ ਵੀ ਕੁਛ ਕੁ ਟਾਈਮ ਬਾਅਦ ਕੈਨੇਡਾ ਤੋਂ ਡਿਪੋਰਟ ਹੋ ਕੇ ਆ ਵੀ ਲਗਭਗ ਜਿਵੇਂ ਕਿ ਕਹਿੰਦੇ 2025 ਦੇ ਵਿੱਚ ਵਾਪਸ ਆ ਜਿਹੜੀ ਆ ਜਾਂਦੀ ਆ, ਅਤੇ ਇੱਥੇ ਆਪਦਾ ਜਿਵੇਂ ਕਿ ਬੁਟੀਕ ਦਾ ਜਿਹੜਾ ਉਹ ਕੰਮ ਸ਼ੁਰੂ ਕਰ ਲੈਂਦੀ ਆ। ਅਤੇ ਜਿਹੜਾ ਮੁੰਡਾ ਹੁੰਦਾ ਵਾ ਗੁਰਵਿੰਦਰ ਸਿੰਘ ਵੀ ਉਹ ਵੀ ਇੱਕ ਕਾਬਲ ਨੌਜਵਾਨ ਸੀਗਾ ਅਤੇ ਪੰਜਾਬ ਯੂਨੀਵਰਸਿਟੀ ਤੋਂ ਪੜ੍ਹਿਆ ਹੋਇਆ ਸੀਗਾ, ਅਤੇ ਬਾਕੀ ਵੀ ਚੰਗੀ ਖਾਸੀ ਜਾਇਦਾਦ ਦਾ ਜਿਹੜਾ ਉਹ ਮਾਲਕ ਸੀਗਾ, ਅਤੇ ਵੀ ਉਹਦਾ ਪਰਿਵਾਰ ਆ ਜ਼ਿਆਦਾਤਰ ਬਾਹਰ ਹੀ ਰਹਿੰਦਾ ਸੀਗਾ, ਇੱਥੇ ਵੀ ਉਹ ਅਤੇ ਉਹਦੇ ਘਰ ਵਾਲੀ ਰਹਿੰਦੀ ਸੀਗੀ। ਅਤੇ ਵੀ ਕੀ ਹੋਇਆ, ਜਿਵੇਂ 27, 28 ਨਵੰਬਰ ਦੀ ਦਰਮਿਆਨੀ ਰਾਤ ਨੂੰ ਵੀ ਹਰਕਮਲ ਆ ਵੀ ਇਹਦੇ ਘਰੇ ਆ ਜਾਂਦਾ ਵਾ, ਤਾਂ ਉੱਥੋਂ ਜਦੋਂ ਇਹਨਾਂ ਨੂੰ ਪਤਾ ਲੱਗਦਾ ਵਾ ਵੀ ਗੁਰਵਿੰਦਰ ਨੂੰ ਸਾਡੇ ਵੀ ਜਿਹੜੇ ਸੰਬੰਧਾਂ ਦਾ ਪਤਾ ਲੱਗ ਗਿਆ, ਤਾਂ ਉਹ ਤੋਂ ਬਾਅਦ 'ਚੋਂ ਵੀ ਉਹ ਉਹਨਾਂ ਹੱਥੋਂ ਪਾਈ ਹੋ ਕੇ ਵੀ ਉਹਦੀ ਜਿਵੇਂ ਕਿ ਇਹ ਜਾਨ ਲੈ ਲੈਂਦੇ ਆ। ਅਤੇ ਪਹਿਲੋਂ ਵੀ ਕਹਾਣੀ ਆ ਜਿਹੜੀ ਇਹ ਘੜੀ ਗਈ ਆ ਵੀ ਰੁਪਿੰਦਰ ਕੌਰ ਨੇ ਵੀ ਸਾਡੇ ਘਰੇ ਆ ਜਿਹੜੇ ਉਹ ਚੋਰ ਆ ਗਏ ਅਤੇ ਲੁੱਟ ਜਦੋਂ ਉਹਨਾਂ ਨੇ ਕੀਤੀ ਤਾਂ ਲੁੱਟ ਦੀ ਨੀਅਤ ਦੇ ਨਾਲ ਉਹਨਾਂ ਨੇ ਗੁਰਵਿੰਦਰ 'ਤੇ ਹਮਲਾ ਕਰਤਾ, ਤਾਂ ਕਰਕੇ ਉਹਦੀ ਜਾਨ ਆ ਜਿਹੜੀ ਉਹ ਚਲੀ ਗਈ। ਪਰ ਜਦੋਂ ਪੁਲਿਸ ਨੇ ਆ ਬਈ ਸਖਤੀ ਦੇ ਨਾਲ ਪੁੱਛ ਗਿੱਛ ਕੀਤੀ ਰੁਪਿੰਦਰ ਕੌਰ ਤੋਂ, ਤਾਂ ਉਹ ਮੰਨ ਗਈ ਸਾਰਾ ਕੁਛ ਵੀ ਐਂ ਕਰਕੇ ਵੀ ਮੇਰੀ ਗੱਲਬਾਤ ਆ ਵੀ ਹੋਰ ਕਿਸੇ ਮੁੰਡੇ ਦੇ ਨਾਲ ਸੀਗੀ, ਅਤੇ ਜਦੋਂ ਵੀ ਸਾਡਾ ਸਾਰਾ ਪਤਾ ਲੱਗ ਗਿਆ ਤਾਂ ਉਹ ਤੋਂ ਬਾਅਦ 'ਚੋਂ ਅਸੀਂ ਇਹਦਾ ਕਤਲ ਕਰਤਾ। ਵੀ ਜਿਵੇਂ ਹੁਣ ਬਹੁਤ ਹੀ ਜਿਵੇਂ ਵੀ ਮੰਦਭਾਗੀ ਘਟਨਾ ਵਾਪਰੀ ਆ, ਵੀ ਬਾਹਲਾ ਤਾਂ ਹੁਣ ਚਲੋ ਮੈਂ ਉਹ ਗੱਲ ਕਰਨੀ ਨਹੀਂ ਚਾਹੁੰਦਾ ਹੈਗਾ ਵੀ ਇੱਕ ਕੈਨੇਡਾ ਦੇ ਨਾਂ ਦੇ ਉੱਤੇ ਵੀ ਇੱਕ ਅੱਜ ਕੱਲ੍ਹ ਆ ਜਿਹੜੇ ਉਹ ਰਿਸ਼ਤੇ ਬਣ ਰਹੇ ਆ, ਨਾ ਹੀ ਵੀ ਕੋਈ ਮੁੰਡਾ ਦੇਖਦਾ ਨਾ ਹੀ ਕੋਈ ਕੁੜੀ ਦੇਖਦੀ ਆ। ਕੁੜੀ ਵਾਲੇ ਇਹ ਦੇਖਦੇ ਆ ਵੀ ਸਾਡੀ ਕੁੜੀ 'ਤੇ ਮੁੰਡੇ ਵਾਲੇ ਪੈਸਾ ਲਾਉਣ, ਅਤੇ ਮੁੰਡੇ ਵਾਲਿਆਂ ਨੂੰ ਇਹ ਲਾਲਚ ਹੁੰਦਾ ਵੀ ਨਾਲ ਸਾਡਾ ਮੁੰਡਾ ਵਾ ਜਿਹੜਾ ਉਹ ਬਾਹਰ ਚਲਿਆ ਜਾਊਗਾ, ਵੀ ਉਹ ਤਾਂ ਹੁਣ ਦੇਖਦੇ ਨਹੀਂ ਹੈਗੇ। ਤਾਂ ਕਰਕੇ ਵੀ ਇੱਕ ਇਹ ਵੀ ਮੇਨ ਕਾਰਨ ਅੱਜ ਕੱਲ੍ਹ ਜਿਹੜੇ ਰਿਸ਼ਤੇ ਆ ਉਹ ਲੰਬਾ ਟਾਈਮ ਨਿਭ ਨਹੀਂ ਪਾਉਂਦੇ ਹੈਗੇ। ਅਤੇ ਇਹਦੇ ਵਿੱਚ ਵੀ ਹੁਣ।